ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅੱਜ ਦੇ ਇਸ਼ੂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਿਛਲੇ ਕਾਫੀ ਸਮੇਂ ਤੋਂ ਇਹ ਗੱਲ ਲਿਖਦੇ ਵੀ ਹਾਂ, ਇਸ ਪ੍ਰੋਗਰਾਮ 'ਚ ਵੀ ਡਿਸਕਸ ਕਰਦੇ ਹਾਂ, ਐਡਲਟ ਟਾਕ ਸ਼ੋਜ਼ 'ਚ ਵੀ ਹੁੰਦੀ ਹੈ ਕਿ ਹਿੰਦੂਤਵੀ ਤਾਕਤਾਂ ਨੇ ਸਾਊਥ ਏਸ਼ੀਆ ਨੂੰ ਬਿਲਕੁਲ ਇੱਕ ਜੰਗ ਦੇ ਮੁਹਾਜ਼ ਵੱਲ ਧੱਕਣ ਦੀ ਤਿਆਰੀ ਕੀਤੀ ਹੋਈ ਹੈ।
ਜੀ
ਉਸ ਦੇ ਉੱਤੇ ਉਹ ਲਗਾਤਾਰ ਅੱਗ ਦੇ ਉੱਤੇ ਤੇਲ ਪਾ ਰਹੇ ਨੇ ਔਰ ਜਿਹੜਾ ਅਮਰੀਕਾ ਭਾਰਤ ਡਿਫੈਂਸ ਪੈਕਟ ਹੋਇਆ, ਇਹ ਉਸ ਵੱਲ ਹੀ ਅੱਗੋਂ ਪੇਸ਼ ਕਦਮੀ ਹੈ, ਉਸ ਆਇਲ ਔਨ the fire ਜਿਵੇਂ ਐਕਸਪ੍ਰੈਸ਼ਨ ਹੈ।
ਜੀ। ਜੀ।
ਔਰ ਹੁਣ ਗੱਲ ਉਹਨਾਂ ਦੇ ਸਿਰਫ ਹਿੰਦੂਤਵੀ ਲੀਡਰ ਜਾਂ ਆਰਐਸਐਸ ਜਾਂ ਬਜਰੰਗ ਦਲ ਜਾਂ ਗਊ ਰਕਸ਼ਕ ਹੀ ਭੜਕਾਊ ਬਿਆਨਬਾਜ਼ੀ ਨਹੀਂ ਕਰਦੇ। ਭਾਰਤ ਦੇ ਵਿੱਚ ਫੌਜੀ ਜਿਹੜੇ ਜਰਨੈਲ ਰਹੇ ਨੇ, ਇਹ ਘੱਟੋ ਘੱਟ ਇੱਕ ਉਹਨਾਂ ਦਾ ਚੰਗਾ ਰਿਕਾਰਡ ਸੀ ਕਿ ਉਹ ਸਰਵਿਸ ਦੇ ਵਿੱਚ ਹੁੰਦਿਆਂ ਕੋਈ ਸਿਆਸੀ ਕਮੈਂਟ ਨਹੀਂ ਸੀ ਕਰਦੇ, ਉਹ ਆਪਣਾ ਪ੍ਰੋਫੈਸ਼ਨ ਤੱਕ ਮਹਿਦੂਦ ਰਹਿੰਦੇ ਸੀ।
ਜੀ।
ਪਰ ਹੁਣ ਹਿੰਦੂਤਵੀ ਤਾਕਤਾਂ ਦੀ ਇਸ ਸ਼ਹਿ ਦੀ ਬਦੌਲਤ ਉਹਨਾਂ ਨੇ ਵੀ ਇਸ ਕਿਸਮ ਦੀਆਂ ਸਿਆਸੀ ਔਰ ਭੜਕਾਊ ਬਿਆਨਬਾਜ਼ੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਹੜੀਆਂ ਕਿ ਅਲਟੀਮੇਟਲੀ ਫਿਰ ਇੱਕ ਟਕਰਾਅ, ਕਨਫਰੰਟੇਸ਼ਨ ਵਾਲੀ ਲੀਡ ਕਰਦੀਆਂ। ਹੁਣ ਅੱਜ ਜਿਹੜੀ ਖਬਰ ਸਾਰੇ ਹੀ ਭਾਰਤੀ ਜਿਹੜਾ ਸੋ ਕਾਲਡ ਮੁੱਖ ਧਾਰਾ ਮੀਡੀਆ ਹੈ, ਉਹਨੇ ਬੜੀ ਪ੍ਰੋਮੀਨੈਂਸ ਦੇ ਨਾਲ ਛਾਪੀ ਹੈ, ਉਹ ਭਾਰਤ ਦੇ ਏਅਰ ਚੀਫ ਮਾਰਸ਼ਲ ਅਰੂਪ ਰਾਹਾ ਨੇ ਇਹ ਕਿਹਾ, ਔਰ ਇਹ ਹੈਡਲਾਈਨ ਲੱਗੀ ਹੋਈ ਹੈ ਉਹਦੀ ਪਿਕਚਰ ਲਾ ਕੇ, "Pakistan occupied Kashmir would have been ours if left to us, Raha."
ਜੀ।
ਹੁਣ ਇਹ ਏਅਰ ਫੋਰਸ ਦਾ ਚੀਫ ਹੈ, ਇਹ ਕਹਿੰਦਾ ਜੀ ਜੇ ਸਾਡੇ ਤੇ ਛੱਡਿਆ ਹੁੰਦਾ ਨਾ, ਤੇ ਅੱਜ ਜਿਹੜਾ ਪਾਕਿਸਤਾਨ ਦਾ ਕਸ਼ਮੀਰ ਹੈ, ਪਾਕਿਸਤਾਨ ਦੇ ਕਬਜ਼ੇ ਵਾਲਾ, ਉਹ ਸਾਡਾ ਹੋਣਾ ਸੀ। ਔਰ ਹੁਣ ਇਹ ਅਰੂਪ ਰਾਹਾ ਜਿਹੜਾ ਹੈ, ਇਹ ਉਹਨੇ ਇੱਕ ਸੈਮੀਨਾਰ ਦੇ ਵਿੱਚ ਇਹ ਬੋਲਦਿਆਂ ਕਿਹਾ, "Air Chief Marshal Arup Raha today indicated that Pakistan occupied Kashmir would have been India's had the country gone for a military solution rather than taking a moral high ground. He rued that air power was not fully utilized by the Indian government till the 1971 India-Pak war." ਉਹਨੇ ਕਿਹਾ ਜੀ ਜੇ ਮਿਲਟਰੀ ਸੋਲੂਸ਼ਨ ਹੁੰਦਾ ਤੇ ਫਿਰ ਅਸੀਂ ਇਹਨੂੰ ਲੈ ਲੈਣਾ ਸੀ, ਔਰ ਇਹ ਤਾਂ ਏਅਰ ਫੋਰਸ ਦਾ ਇਸਤੇਮਾਲ ਹੀ ਨਹੀਂ ਕੀਤਾ।
ਜੀ।
1981 ਦੇ ਵਿੱਚ ਪਹਿਲੀ ਵਾਰੀ ਖੁੱਲ੍ਹ ਕੇ ਇਸਤੇਮਾਲ ਹੋਇਆ। ਫਿਰ ਉਹਨੇ 1947 ਤੋਂ ਬਾਅਦ ਦੀ ਗੱਲ ਕੀਤੀ ਕਿ ਜੀ ਜਦੋਂ ਜਿਹੜੇ ਕਬਾਇਲੀ ਮੁਲਖਈਆ ਉਹ ਆਇਆ, ਪਾਕਿਸਤਾਨ ਸਰਕਾਰ ਉਹਨਾਂ ਦੀ ਹਮਾਇਤ ਕਰ ਰਹੀ ਸੀ, ਉਹਨਾਂ ਦੀ ਫੌਜ ਵੀ ਜੰਮੂ ਕਸ਼ਮੀਰ ਵੱਲੋਂ ਵਧੇ, ਤੇ ਇਹ ਇੰਡੀਅਨ ਏਅਰ ਫੋਰਸ ਦੇ ਟਰਾਂਸਪੋਰਟ ਪਲੇਨ ਜਿਹੜੇ ਸੀ, ਉਹਨਾਂ ਰਾਹੀਂ ਜਿਹੜੇ ਸੋਲਜਰ, ਜਿਹੜੇ ਇਕਵਿਪਮੈਂਟ ਆ, ਉਹ ਬੈਟਲ ਗਰਾਊਂਡ 'ਚ ਪਹੁੰਚਾਈ ਗਈ। ਫਿਰ ਉਹਨੇ ਕਿਹਾ ਜੀ ਕਿ ਵੀ ਉਦੋਂ ਅਸੀਂ ਯੂਨਾਈਟਿਡ ਨੇਸ਼ਨਸ ਚਲੇ ਗਏ ਪੀਸਫੁਲ ਸੋਲੂਸ਼ਨ ਦੇ ਲਈ। ਜੇ ਅਸੀਂ ਉਸ ਪੀਰੀਅਡ ਦੇ ਵਿੱਚ ਇਹ ਨਾ ਕਰਦੇ ਤੇ ਫਿਰ ਇਹ ਨਾ ਹੁੰਦੀ। ਔਰ ਉਹ ਕਹਿ ਰਿਹਾ, "Kashmir remains a thorn in our flesh even today." ਇਹ ਕਸ਼ਮੀਰ ਸਾਡੇ ਮਾਸ ਦੇ ਵਿੱਚ ਅੱਜ ਵੀ ਇੱਕ ਕੰਡਾ ਬਣ ਕੇ ਚੁਭਿਆ ਹੋਇਆ। ਹੁਣ ਨਾ ਤਾਂ ਨਹਿਰੂ ਬੇਵਕੂਫ ਸੀ, ਨਾ ਪਟੇਲ ਬੇਵਕੂਫ ਸੀ। ਉਸ ਪੀਰੀਅਡ ਦੇ ਵਿੱਚ ਉਹਨਾਂ ਨੇ ਵੀ ਇਹ ਰਿਅਲਾਈਜ਼ ਕਰ ਲਿਆ ਸੀ, ਬੇਸ਼ੱਕ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪਾਕਿਸਤਾਨ ਵੱਲੋਂ ਉਹਨਾਂ ਦੇ ਕਬਾਇਲੀ ਜਿਹੜੇ ਉਹਨਾਂ ਨੇ ਕਾਫੀ ਹਿੱਸਾ, 70,000 ਸਕੁਅਰ ਕਿਲੋਮੀਟਰ ਤੋਂ ਜ਼ਿਆਦਾ ਟੈਰੀਟਰੀ, ਜਿਸ ਦੇ ਵਿੱਚ ਪਰਲੇ ਪਾਸਿਓਂ ਆਉਂਦੇ ਆ ਕਸ਼ਮੀਰ ਦਾ ਹਿੱਸਾ, ਮੁਜ਼ੱਫਰਾਬਾਦ, ਬਾਗ ਔਰ ਬਹੁਤ ਸਾਰਿਆਂ ਨੂੰ, ਈਵਨ ਸ੍ਰੀਨਗਰ ਏਅਰਪੋਰਟ ਦੇ ਨੇੜੇ ਪਹੁੰਚ ਗਿਆ ਸੀ। ਤੇ ਜੇ ਭਾਰਤੀ ਫੌਜ ਕਿਹੜੀ ਉਸ ਵੇਲੇ ਏਡੀ ਫਾਰਮ 'ਚ ਸੀ, ਜਿਹੜਾ ਇਹ ਅੱਜ ਕਹਿ ਰਿਹਾ ਜੀ, ਅਸੀਂ ਆਪ ਹੀ ਕਹਿ ਰਿਹਾ ਕਿ ਵੀ ਉਦੋਂ ਵੀ ਪਟਿਆਲਾ ਸਟੇਟ ਦੇ ਜਿਹੜੇ ਜਵਾਨ ਨੇ ਉਹ ਭੇਜੇ ਗਏ, ਉਹਨਾਂ ਨੇ ਉਹਨਾਂ ਨੂੰ ਪਿੱਛੇ ਜ਼ਰੂਰ ਧੱਕਿਆ, ਲੇਕਿਨ ਇਸ ਗੱਲ ਨੂੰ ਇੰਡੀਅਨ ਲੀਡਰਸ਼ਿਪ ਨੇ ਵੀ ਰਿਅਲਾਈਜ਼ ਕਰ ਲਿਆ ਸੀ ਕਿ ਇਹ ਗੱਲ ਕਸ਼ਮੀਰ ਤੱਕ ਨਹੀਂ ਰਹੇਗੀ, ਫੁੱਲ ਸਕੇਲ ਵਾਰ ਬਣ ਜਾਏਗੀ। ਔਰ ਫੁੱਲ ਸਕੇਲ ਵਾਰ ਦੇ ਵਿੱਚ ਉਸ ਵੇਲੇ ਉਹਨਾਂ ਨੇ ਕੈਲਕੂਲੇਟ ਕੀਤਾ ਹੋਏਗਾ, ਕਿਉਂਕਿ ਸਿੱਖ ਵੱਡੀ ਗਿਣਤੀ 'ਚ ਫੌਜ 'ਚ ਸਨ, 30-35% ਅਫਸਰ ਸਨ, 18-19% ਜਵਾਨ ਸੀ। ਪਾਕਿਸਤਾਨ ਦੇ ਕੋਲ ਵੀ, ਕਿਉਂਕਿ ਸੈਕੰਡ ਵਰਲਡ ਵਾਰ ਦੇ ਵਿੱਚ ਗਾਂਧੀ ਨੇ ਤਾਂ ਕੁਇਟ India ਮੂਵਮੈਂਟ ਦੇ ਥੱਲੇ ਹੈ ਹੀ ਨਹੀਂ ਸੀ, ਹਿੰਦੂਤਵਾ ਕੋਈ ਵੈਸਾ ਵੀ ਨਹੀਂ ਸੀ ਲੜਨ ਵਾਲਾ। ਸੋ ਉਹਨਾਂ ਨੇ ਆਪਣੇ ਹਿਸਾਬ ਨਾਲ ਇਹ ਕੈਲਕੂਲੇਟ ਕੀਤਾ ਹੋਏਗਾ ਕਿ ਇਨ ਦਾ ਐਂਡ ਪਾਕਿਸਤਾਨੀ ਫੌਜ, ਇਹਦਾ ਮਤਲਬ ਹੈ ਮੁਸਲਮਾਨ, ਜਾਂ ਪਾਕਿਸਤਾਨ ਜਾਂ ਭਾਰਤੀ ਫੌਜ, ਜਿਹਦਾ ਮਤਲਬ ਸਿੱਖ ਹੈ, ਇਹ ਨਾ ਐਡਵਾਂਟੇਜੀਅਸ ਪੋਜੀਸ਼ਨ 'ਚ ਰਹਿਣ ਜਾਂ ਉਸ ਵੇਲੇ ਜਿਸ ਕਿਸਮ ਦਾ ਸੀ। ਸੋ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ 'ਚ ਕਸ਼ਮੀਰ ਦਾ ਮੁੱਦਾ ਨਹਿਰੂ ਲੈ ਕੇ ਆਇਆ, ਔਰ ਜੇ ਇੰਨਾ ਹੀ ਸੌਖਾ ਹੁੰਦਾ ਕਿ ਜਿੱਤ ਰਹੇ ਸੀ, ਅੱਗੇ ਵਧ ਰਹੇ ਸੀ ਤੇ ਉਹ ਭੱਜੇ ਹੋਏ ਸੀ, ਤੇ ਫਿਰ ਨਹਿਰੂ ਨੂੰ ਲਿਆਉਣ ਦੀ ਲੋੜ ਨਹੀਂ ਸੀ। ਇਹ ਹੁਣ ਅੱਜ ਬੜੇ ਸ਼ੇਰ ਬਣੇ ਹੋਏ ਨੇ, ਇਹਨਾਂ ਨੂੰ ਭੁੱਲ ਗਿਆ ਕਿ 62 ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ, ਈਵਨ ਕਾਰਗਲ ਦੇ ਵਿੱਚ ਕੀ ਹਾਲ ਹੋਇਆ। ਐਡੀ ਬਹਾਦਰ ਫੌਜ ਸ੍ਰੀਲੰਕਾ 'ਚ ਉਹ ਰੈਗ ਟੈਗ ਤਾਮਿਲ ਜਿਹੜੇ ਨੇ ਉਹਨਾਂ ਤੋਂ ਜੁੱਤੀਆਂ ਖਾ ਕੇ ਆਏ ਨੇ, so called IPKF, Indian Peace Keeping Force ਦੇ ਥੱਲੇ ਉੱਥੋਂ ਹਾਰ ਕੇ ਦੌੜੇ ਨੇ। ਔਰ ਇਹਨਾਂ ਦਾ ਆਪਣਾ ਹਾਲ ਜੂਨ 84 ਚ ਜ਼ੁਲਮ ਤਾਂ ਇਹਨਾਂ ਨੇ ਜੋ ਕੀਤਾ, ਲੇਕਿਨ ਕਿਵੇਂ 72 ਘੰਟੇ 50, 60, 70 ਸਿੰਘਾਂ ਨੇ 72 ਘੰਟੇ ਇਹਨਾਂ ਨੂੰ ਸਬਕ ਸਿਖਾਇਆ। ਇਹ ਕਿੱਡੇ ਕਿ ਆਪਣੇ ਆਪ ਨੂੰ ਸਮਝਦੇ ਨੇ ਕਿ ਵੀ ਇਹ ਹੈ ਕਿ ਬਗਾਨੀ ਸ਼ਹਿ ਦੇ ਉੱਤੇ ਜਿਹੜਾ ਬੜ੍ਹਕਾਂ ਮਾਰਨੀ ਹੈ। ਸੋ ਹੁਣ ਇਹ ਜਿਹੜਾ ਸਾਰਾ ਪਾਰਟ ਹੈ, ਉਹਨੇ ਅੱਗੋਂ ਲੰਬਾ ਚੌੜਾ ਕਿਹਾ ਜੀ ਅਸੀਂ ਫੌਜ ਨੂੰ ਉਹਦਾ ਇਸਤੇਮਾਲ ਨਹੀਂ ਕੀਤਾ। ਹੁਣ ਅਸੀਂ ਜਿਹੜਾ, the IAF chief said that only time when air power was fully utilized was during 1971 war, but the situation has changed. We are ready to use air power To defend ourselves and deter a conflict. ਹੁਣ ਅਸੀਂ ਜਿਹੜਾ ਉਹ ਕਰਾਂਗੇ ਵੀ ਅਸੀਂ ਤਿਆਰ ਹਾਂ ਬਿਲਕੁਲ, ਅਸੀਂ ਏਅਰ ਪਾਵਰ ਯੂਜ਼ ਕਰਾਂਗੇ। ਹੁਣ ਇਹ ਧਮਕੀਆਂ ਦੇ ਰਹੇ ਔਰ ਨਾਲ ਦੀ ਨਾਲ ਜਦੋਂ ਮੈਂ ਕਹਿ ਰਿਹਾ ਕਿ ਵੀ ਇਹ ਇੱਕ ਕਨਫਲਿਕਟ ਵੱਲ ਹਿੰਦੂਤਵੀ ਵਧਾ ਰਹੇ ਨੇ, ਪਾਕਿਸਤਾਨ ਦੇ ਫੌਜੀ ਮੁਖੀ ਜਨਰਲ ਰਾਹੀਲ, ਜਿਹੜਾ ਕਿ ਇੱਕ ਪ੍ਰੈਕਟੀਕਲ ਜਰਨੈਲ ਹੈ, ਜਿਹਨੇ ਜਿਸ ਤਰੀਕੇ ਨਾਲ ਖੈਬਰ ਪਖਤੂਨਖਵਾ ਤੋਂ ਲੈ ਕੇ ਦੂਸਰੇ ਸਾਰੇ ਸਰਹੱਦੀ ਏਰੀਆ 'ਚ, ਨਾਰਥ ਵਜ਼ੀਰਿਸਤਾਨ, ਸਾਊਥ ਵਜ਼ੀਰਿਸਤਾਨ 'ਚ ਸ਼ਾਂਤੀ ਕਾਇਮ ਕੀਤੀ ਹੈ, ਕਰਾਚੀ ਵਰਗੀ ਟਿਕਲਿਸ਼ ਪ੍ਰੋਬਲਮ ਨੂੰ ਹੈਂਡਲ ਕੀਤਾ।
ਜੀ
ਹੁਣ ਜਿੱਥੇ ਕਿ ਇੰਡੀਅਨ ਏਜੰਸੀਆਂ ਗਿਲਗਿਤ ਦੇ ਵਿੱਚ ਗੜਬੜ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ, ਉੱਥੇ ਉਸ ਦਾ ਪੂਰਾ ਹੋਲਡ ਹੈ।
ਜੀ
ਸੋ ਇਸ ਵੇਲੇ ਦੇਖੋ, ਪਾਕਿਸਤਾਨੀ ਫੌਜ ਇੱਕ ਜੇ ਪਾਕਿਸਤਾਨੀ ਲੋਕਾਂ ਦਾ ਕਿਸੇ ਸੰਸਥਾ ਦੇ ਉੱਤੇ, ਕਿਸੇ ਇੰਸਟੀਟਿਊਸ਼ਨ ਦਾ ਇਤਬਾਰ ਹੈ, ਤਾਂ ਪਾਕਿਸਤਾਨੀ ਫੌਜ ਹੈ। ਔਰ ਬੇਸ਼ੱਕ ਉਹ ਅਟੈਂਪਟ ਕਰਦੇ ਨੇ ਕਿ ਸਿਵਲੀਅਨ ਐਡਮਿਨਿਸਟ੍ਰੇਸ਼ਨ ਆਏ, ਪਰ ਇੱਕ ਤੋਂ ਬਾਅਦ ਇੱਕ ਕਰਪਟ ਆਂਦਾ ਹੈ ਤੇ ਜਦੋਂ ਫੌਜ ਉੱਥੇ ਟੇਕ ਓਵਰ ਕਰਦੀ ਹੈ, ਉੱਥੇ ਕਦੇ ਫੌਜੀ ਕੂ ਦੇ ਵਿੱਚ ਲੋਕ ਨਹੀਂ ਮਾਰੇ ਗਏ।
ਜੀ
ਇਹ ਨਹੀਂ ਹੁੰਦਾ ਕਿ ਕੋਈ ਲੋਕ ਸਿਵਲੀਅਨ ਐਡਮਿਨਿਸਟ੍ਰੇਸ਼ਨ ਦੇ ਹੱਕ 'ਚ ਖਲੋ ਜਾਂਦੇ ਨੇ ਆ ਕੇ। ਉੱਥੇ ਬਿਲਕੁਲ ਬਲੱਡਲੈਸ ਕੂ ਹੁੰਦਾ ਕਿਉਂਕਿ ਲੋਕ welcome ਕਰਦੇ ਨੇ। ਔਰ ਪਾਕਿਸਤਾਨੀ ਫੌਜ ਇੱਕ ਡਿਸਪਲਿਨਡ ਐਂਟੀਟੀ ਹੈ ਔਰ ਮੈਂ ਸਮਝਦਾ ਵੀ ਇੱਕੋ ਵੇਲੇ ਇੱਕ ਛੋਟਾ ਜਿਹਾ ਮੁਲਕ, ਉਹਨਾਂ ਨੇ ਕਿਵੇਂ ਅਫਗਾਨਿਸਤਾਨ ਨੂੰ ਹੈਂਡਲ ਕੀਤਾ ਹੈ, ਕਿਵੇਂ ਅਮਰੀਕਾ ਨੂੰ ਹੈਂਡਲ ਕੀਤਾ ਹੈ, ਕਿਵੇਂ ਭਾਰਤ ਨੂੰ ਹੈਂਡਲ ਕਰ ਰਹੇ ਨੇ। ਔਰ ਇਹ ਉਹਨੇ ਬਿਲਕੁਲ ਉਹਨੇ ਦੇਖਦੇ ਆ ਜਨਰਲ ਰਾਹੀਲ ਨੇ ਕਿ ਵੀ ਇਹ ਬੜੇ ਅੱਜਕੱਲ ਜਿਹੜੇ ਨੇ ਭੂਤਰੇ ਹੋਏ ਨੇ, ਉਹਨਾਂ ਨੇ ਬਿਆਨ ਦਿੱਤਾ, "Pakistan fully aware of India's nefarious designs, General Raheel tells Modi."
ਜੀ
ਉਹਨੇ ਵੀ ਸਿੱਧਾ ਕੋਈ ਜਨਰਲ ਆਪਣੇ ਲੋਕਾਂ ਨੂੰ ਨਹੀਂ ਕਿਹਾ ਜੀ ਅਸੀਂ ਤਿਆਰ ਆਂ ਅਸੀਂ। ਉਹਨੇ ਮੋਦੀ ਨੂੰ ਕਿਹਾ, ਉਹਨੇ ਕਿਹਾ ਆਪਣੇ ਜਿਹੜੇ ਤੁਹਾਡੇ ਗੰਦੇ ਨਾਪਾਕ ਇਰਾਦੇ ਨੇ, ਜੋ ਤੁਹਾਡੀਆਂ ਕਰਤੂਤਾਂ ਨੇ, ਤੁਸੀਂ ਖਬਰਦਾਰ ਹੋ ਜਾਓ, ਅਸੀਂ ਜਾਣਦੇ ਹਾਂ ਵੀ ਅਸੀਂ ਤੁਹਾਨੂੰ ਕਿਵੇਂ ਜਿਹੜਾ ਉਹ ਸਬਕ ਸਿਖਾਣਾ।
ਜੀ
ਔਰ ਗਿਲਗਿਤ ਦੇ ਵਿੱਚ ਹੀ ਖਲੋ ਕੇ ਗੱਲ ਕਹੀ। ਹੁਣ 15 ਅਗਸਤ 1947 ਨੂੰ ਦੀ ਗੱਲ ਨੂੰ ਆਜ਼ਾਦੀ ਦਿਵਸ ਮਨਾਉਂਦੇ ਆ, ਮੋਦੀ ਨੇ ਲਾਲ ਕਿਲੇ ਦੀ ਫਸੀਲ ਤੋਂ ਜਿਹੜਾ ਬਲੋਚਿਸਤਾਨ ਤੇ ਗਿਲਗਿਤ ਦੀ ਗੱਲ ਕੀਤੀ।
ਜੀ
ਸੋ ਬਲੋਚੀਆਂ ਦਾ ਤਾਂ ਉਹਨਾਂ ਨੇ ਉੱਥੇ ਜਿਹੜਾ ਉਹ ਚੰਗੀ ਤਰ੍ਹਾਂ ਉਸ ਨੂੰ ਹੈਂਡਲ ਕਰ ਰਹੇ ਨੇ, ਲੇਕਿਨ ਉਹਨਾਂ ਨੇ ਦੇਖਿਆ ਵੀ ਨਹੀਂ, ਗਿਲਗਿਤ ਬਹੁਤ ਇੰਪੋਰਟੈਂਟ ਹੈ। ਇਹ ਉਹ ਖੇਤਰ ਹੈ ਜਿਹਦੇ ਰਾਹੀਂ ਚੀਨ ਔਰ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ ਆਪਸ 'ਚ, ਔਰ ਜਿਹੜਾ ਇਕਨੋਮਿਕਲ ਜ਼ੋਨ 365 ਬਿਲੀਅਨ ਡਾਲਰ ਦੇ ਕਰੀਬ ਜਿਹੜਾ ਇਹਨਾਂ ਨੇ ਖਰਚਣਾ ਹੈ ਚੀਨ ਨੇ, ਉਹ ਸਾਰੀ ਸੜਕ ਵੀ ਔਰ ਗਵਾਦਰ ਪੋਰਟ ਦਾ ਰਸਤਾ ਵੀ ਉੱਥੋਂ ਆਣਾ। ਔਰ ਗਿਲਗਿਤ ਦੇ ਵਿੱਚ ਸ਼ੀਆ ਮੈਜੋਰਿਟੀ ਹੈ ਔਰ ਇੰਡੀਅਨਸ ਕਾਰਗਿਲ ਦੇ ਵਿੱਚ ਵੀ ਸ਼ੀਆ ਨੇ ਇਸ ਪਾਸੇ। ਸੋ ਇਹ ਉੱਥੇ ਕਾਫੀ ਗੜਬੜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਗਿਲਗਿਤ ਚ ਖਲੋ ਕੇ ਜਨਰਲ ਰਾਹੀਲ ਨੇ ਕਿਹਾ, "Army Chief General Raheel Sharif on Thursday Warned India's premier and its spy agency that Pakistan knows its enemies and is fully aware of their nefarious design. ਉਹਨਾਂ ਨੇ ਕਿਹਾ ਜੀ ਅਸੀਂ ਆਪਣੇ ਦੁਸ਼ਮਣਾਂ ਨੂੰ ਬਹੁਤ ਚੰਗੀ ਤਰ੍ਹਾਂ ਪਛਾਣ, ਮੋਦੀ ਤੇ ਨਾਲ ਉਹਨਾਂ ਕਿਹਾ ਰਾਅ ਨੂੰ ਵੀ ਕਿ ਵੀ ਸੁਣ ਲਓ ਕੰਨ ਖੋਲ ਕੇ ਵੀ ਅਸੀਂ ਆਪਣੇ ਦੁਸ਼ਮਣਾਂ ਨੂੰ ਬੜੀ ਚੰਗੀ ਤਰ੍ਹਾਂ ਪਛਾਣਦੇ ਔਰ ਤੁਹਾਡੇ ਨਾਪਾਕ ਗੰਦੇ ਜਿਹੜੇ ਤੁਹਾਡੇ ਡਿਜ਼ਾਈਨ ਨੇ, ਇਰਾਦੇ ਨੇ, ਉਹਨਾਂ ਤੋਂ ਅਸੀਂ ਵਾਕਿਫ ਹਾਂ।
ਜੀ
Making a special mention of Indian Prime Minister Narendra Modi and country's intelligence agency Research and Analysis Wing RAW, General Raheel assured the nation that the country's frontiers are totally secure. ਉਹਨੇ ਇਹਨਾਂ ਦੋਨਾਂ ਦਾ ਨਾਂ ਲੈਂਦੇ ਆ, ਮੋਦੀ ਦਾ ਔਰ ਰਾਅ ਦਾ। ਉਹਨਾਂ ਨੇ ਕਿਹਾ, ਆਪਣੇ ਲੋਕਾਂ ਨੂੰ ਵੀ ਉਹਨਾਂ ਨੇ ਅਸ਼ੋਰ ਕੀਤਾ ਕਿ ਸਾਡੀਆਂ ਸਰਹੱਦਾਂ ਪੂਰੀ ਤਰ੍ਹਾਂ ਸੁਰੱਖਿਅਤ ਨੇ। The army chief was speaking at a seminar in Gilgit Baltistan to highlight the progress on the China Pakistan Economic Corridor.
ਜੀ
ਜਿਹੜਾ ਇਹ ਕੋਰੀਡੋਰ ਬਣ ਰਿਹਾ ਆਰਥਿਕ, ਉਸ ਮੁੱਦੇ ਦੇ ਉੱਤੇ ਸੈਮੀਨਾਰ ਦੇ ਵਿੱਚ ਆਰਮੀ ਚੀਫ ਨੇ ਐਡਰੈਸ ਕੀਤਾ। While addressing the participants, General Raheel said, "I am confident that the country is moving in right direction and we will ensure foolproof security of China Pakistan Economical Corridor." ਕਿ ਅਸੀਂ ਬਿਲਕੁਲ ਠੀਕ ਦਿਸ਼ਾ ਵੱਲ ਜਾ ਰਹੇ ਹਾਂ ਔਰ ਅਸੀਂ ਜਿਹੜਾ ਹੈ ਇਸ ਕੋਰੀਡੋਰ ਨੂੰ ਬਣਾਉਣ ਲਈ ਪੂਰੀ ਤਰ੍ਹਾਂ ਸੁਰੱਖਿਆ ਮੁਹੱਈਆ ਕਰਵਾਵਾਂਗੇ।
ਜੀ
He acknowledged and appreciated the courage and determination of Gilgit Baltistan's people and assured them that China is working for the welfare and development of the region. ਉਹਨਾਂ ਨੇ ਕਿਹਾ ਤੁਸੀਂ ਬਹੁਤ ਬਹਾਦਰ ਲੋਕ ਹੋ ਔਰ ਚੀਨ ਇਸ ਖਿੱਤੇ ਦੀ ਆਰਥਿਕ ਤਰੱਕੀ ਔਰ ਵਿਕਾਸ ਦੇ ਲਈ ਕੰਮ ਕਰ ਰਿਹਾ। I am confident that Gilgit Baltistan will also develop like the Chinese area across the border. ਜਿਵੇਂ ਪਾਕਿਸਤਾਨ ਦੇ ਦੂਜੇ ਪਾਸੇ ਚੀਨ ਦੇ ਬਾਰਡਰ 'ਚ ਜਿਸ ਕਿਸਮ ਦਾ ਵਿਕਾਸ ਹੈ, ਇਹੋ ਜਿਹਾ ਵਿਕਾਸ ਹੀ ਗਿਲਗਿਤ ਔਰ ਦੂਸਰੇ 'ਚ ਵੀ ਹੋਏਗਾ।
ਜੀ
ਉਹਨਾਂ ਨੇ ਇਹ ਕਿਹਾ ਕਿ ਵੀ ਇਸ ਪਾਕਿਸਤਾਨ ਆਰਮੀ ਪ੍ਰੋਵਾਈਡ ਕਰੇਗੀ ਔਰ ਉਹਨੇ ਅਖੀਰ 'ਚ ਇਹ ਵੀ ਕਿਹਾ, "We don't care what the world says, but we are fighting for our survival, and the way the army has worked for eradication of terrorism, no other army can do that," he said. ਉਹਨੇ ਕਿਹਾ ਜੀ ਸੰਸਾਰ ਕੀ ਕਹਿੰਦਾ ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਜਾਣਦੇ ਹਾਂ ਆਪਣੇ ਆਪ ਨੂੰ ਕਿਵੇਂ ਡਿਫੈਂਡ ਕਰਨਾ ਹੈ ਔਰ ਕੋਈ ਆਰਮੀ ਦੁਨੀਆ ਦੀ ਇਵੇਂ ਦਹਿਸ਼ਤਗਰਦੀ ਦਾ ਮੁਕਾਬਲਾ ਨਹੀਂ ਕਰ ਸਕਦੀ ਜਿਵੇਂ ਕਿ ਅਸੀਂ ਕੀਤਾ ਹੈ।
ਜੀ
ਸੋ ਮੈਂ ਸਮਝਦਾ ਕਿ ਵੀ ਜੇ ਇੱਕ ਪਾਸੇ ਦਾ ਏਅਰ ਫੋਰਸ ਚੀਫ, ਦੂਜੇ ਪਾਸੇ ਦਾ most powerful entity, most powerful than the Pakistan's Prime Minister, ਇਹ ਸਟੈਂਡ ਹੁਣ ਪਬਲਿਕਲੀ ਆ ਗਏ ਨੇ ਇਸ ਗੱਲ ਦੇ ਉੱਤੇ, ਤਾਂ ਫਿਰ ਇਹ ਦੇਖਣ ਵਾਲੀ ਗੱਲ ਹੈ ਕਿ ਹਿੰਦੂਤਵੀਆਂ ਨੇ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਹੈ।
ਜੀ
ਔਰ ਇਹ ਜਿਹੜੀ ਡੀਲ ਪੈਕਟ ਕੀਤਾ ਹੈ ਅਮਰੀਕਾ India ਦਾ। ਨਾਲ ਹੀ ਆ ਗਿਆ ਕਿ G20 meeting ਜਿਹੜੀ ਚਾਈਨਾ ਦੇ ਵਿੱਚ ਹੋ ਰਹੀ ਆ, ਉਹਦੇ 'ਚ Russian President Vladimir Putin tops China's guest list for G20 summit. ਸੋ ਇਹ ਹੈ ਕਿ ਜਿੱਥੇ ਪਰਮੂਟੇਸ਼ਨ ਕੰਬੀਨੇਸ਼ਨ ਬਦਲਦੇ ਨੇ, ਜੇ ਹੁਣ ਭਾਰਤ ਜਾ ਕੇ ਅਮਰੀਕਾ ਦੀ ਕੱਛ 'ਚ ਵੜਿਆ ਤੇ ਰਸ਼ੀਆ ਨੇ ਵੀ ਇਧਰ ਸਿਗਨਲ ਦੇ ਦਿੱਤੇ ਨੇ ਚਾਈਨਾ ਨੂੰ ਕਿ ਭਾਈ ਠੀਕ ਹੈ। ਔਰ ਜਿਹੜੇ ਚਾਈਨਾ ਔਰ ਰਸ਼ੀਆ ਇੱਕ ਸਟੇਜ ਤੇ ਭਾਰਤ ਰਸ਼ੀਆ ਦੀ ਸੈਟੇਲਾਈਟ ਕੰਟਰੀ ਸੀ, ਹੁਣ ਇਹ ਅਮਰੀਕਾ ਦੀ ਕੱਛ 'ਚ ਵੜ ਗਿਆ ਤੇ ਰਸ਼ੀਆ ਆ ਕੇ ਜਿਹੜਾ ਉਹ ਚਾਈਨਾ ਦੇ ਨਾਲ ਖਲੋ ਗਿਆ। ਉਹਨਾਂ ਨੇ ਕਿਹਾ ਜੀ ਜਿਹੜੇ 20 ਦੇਸ਼ ਆਣੇ ਨੇ, ਉਹਨਾਂ 'ਚ ਸਭ ਤੋਂ ਜਿਹੜਾ ਜ਼ਿਆਦਾ ਜਿਸ ਗਰਮਜੋਸ਼ੀ ਨਾਲ ਔਰ ਟੌਪਸ ਚਾਈਨਾਜ਼ ਗੈਸਟ ਲਿਸਟ, ਉਹ ਰਸ਼ੀਆ ਹੋਏਗਾ।
ਜੀ
ਸੋ ਇਹ ਹੈ ਕਿ ਆਪੇ ਬੀਜ ਆਪੇ ਹੀ ਖਾਓ, ਕਿ ਜੋ ਹੁਣ ਤੁਸੀਂ ਬੀਜਣਾ, as you sow so shall you reap.
ਜੀ
ਲੋੜੇ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ।
ਜੀ, ਪੈਂਦਾ ਲੋੜੇ ਕਾ।
ਕਿ ਭਾਈ ਹੁਣ ਤੁਸੀਂ ਕਿੱਕਰ ਬੀਜ ਕੇ ਕੰਡੇ ਕਿੱਕਰ ਦੇ ਕਹੋ ਜੀ ਤੁਸੀਂ ਚਮਨ ਦੇ ਅੰਗੂਰ ਖਾਣੇ ਨੇ, ਤੇ ਜਾਂ ਉੱਨ ਕੱਤਦਿਆਂ ਕਹੋ ਜੀ ਕਿ ਤੁਸੀਂ ਰੇਸ਼ਮ ਦੇ ਕੱਪੜੇ ਪਾਉਣੇ ਨੇ, ਇਹ ਇਵੇਂ ਨਹੀਂ ਹੋਣਾ।
ਜੀ
ਸੋ ਇਹ ਹਿੰਦੂਤਵੀ ਇਹ ਜਿਹੜੇ ਨੇ, they will get the taste of their own medicine.
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣਾ ਬ੍ਰੇਕ। ਵੀਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।